ਜਦੋਂ ਅੰਦਰ ਸਕਰੀਨਿੰਗ ਚੱਲ ਰਹੀ ਸੀਗੀ ਦਾਰੋ ਦੀ, ਤਾਂ ਮੇਰੇ ਸਾਹਮਣੇ ਕੈਰੈਕਟਰ ਆਇਆ ਜਿਹਦਾ ਨਾਮ ਸੀ Guri Toor, ਤੇ ਮੈਨੂੰ ਨਾਲ ਵਾਲਾ ਬੰਦਾ ਕੂਹਣੀ ਮਾਰੇ ਕਹਿ ਰਿਹਾ ਸੀ, ਇਹ ਸ਼ਖਸ ਕੌਣ ਆ, ਇਹਦਾ ਨਾਂ ਕੀ ਹੈ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਸਾਰੀ ਵਧਾਈਆਂ, ਕਿਉਂਕਿ ਤੁਸੀਂ ਪਹਿਲਾਂ ਗਾਣੇ ਕੀਤੇ, ਹੁਣ ਤੁਸੀਂ ਵੱਡੇ ਪਰਦੇ ਉੱਪਰ ਨਜ਼ਰ ਆ ਰਹੇ ਹੋ, ਪਰ ਚੱਕਰ ਇਹ ਹੈ ਨਜ਼ਰ ਆਉਣ ਦੇ ਬਾਵਜੂਦ ਨਾਲ ਜੱਚ ਰਹੇ ਹੋ।
ਬੜੀ ਮਿਹਰਬਾਨੀ ਜੀ, ਸ਼ੁਕਰੀਆ ਤੁਹਾਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰਿਆਂ ਨੇ ਪਸੰਦ ਕੀਤਾ, ਇੰਨਾ ਐਪਰੀਸ਼ੀਏਟ ਕਰ ਰਹੇ ਹੋ, ਮੇਰੇ ਲਈ ਬਹੁਤ ਮਾਣ ਵਾਲੀ ਗੱਲ ਆ ਤੇ ਬਹੁਤ ਵੱਡੀ ਗੱਲ ਆ, ਕਿਉਂਕਿ ਮੈਂ ਤਾਂ ਦੇਖੋ ਐਕਟਿੰਗ ਉਕਟਿੰਗ ਸਿੱਖਿਆ ਨਹੀਂਗਾ, ਮੇਰਾ ਤਾਂ ਲੋਟ ਆਇਆ ਹੋਇਆ ਸੀਗਾ। ਤੇ ਚਲੋ ਅਮਰਦੀਪ ਬਾਈ ਜੀ ਉਹਨਾਂ ਨੇ ਬਹੁਤ ਵੱਡਾ ਚਾਂਸ ਦਿੱਤਾ, ਮੇਰੇ ਤੇ ਟਰਸਟ ਦਿਖਾਇਆ ਤੇ ਚਲੋ ਕੁਛ ਕੁ ਪਰਸੈਂਟ ਮੈਂ ਖਰਾ ਉਤਰ ਗਿਆ। ਹੁਣ ਹੌਸਲਾ ਵਧਿਆ, ਅੱਗੇ ਤੋਂ ਆਪਾਂ ਬੈਸਟ ਕਰਾਂਗੇ। ਥੋੜ੍ਹਾ ਜਿਹਾ ਹੁਣ ਸਮਝ ਆ ਗਈ ਵੀ ਆਪਣੇ ਇੱਕ ਸਕਰੀਨ ਟੈਸਟ ਸੀਗਾ, ਉਹਦੇ 'ਚ ਆਪਾਂ ਪਾਸ ਹੋ ਗਏ ਹਾਂ।
ਇੱਕ ਡਾਇਰੈਕਟਰ ਦੀ ਜਿਹੜੀ ਨਿਗਾਹ ਹੁੰਦੀ ਬੜੀ ਪਾਰਖੂ ਹੁੰਦੀ ਆ। ਗਿੱਲ ਸਾਹਿਬ ਉਹਨਾਂ ਦੀ ਗੱਲ ਕਰੀਏ, ਅਮਰਦੀਪ ਗਿੱਲ ਹੋਣਾ ਦੀ, ਤਾਂ ਨਿਗਾਹ ਕਿਹੜੀ ਸੀਗੀ ਜਿੱਥੋਂ ਤੁਸੀਂ ਖਰੀ ਉਤਰ ਆਏ ਕਿ Guri Toor ਨੂੰ ਅਸੀਂ ਵੱਡੇ ਪਰਦੇ ਉੱਪਰ ਲੈ ਕੇ ਆਉਣਾ ਹੈ?
ਕਿਉਂਕਿ ਦੇਖੋ ਕਰੈਕਟਰ ਆ ਜਿਹੜਾ ਇਹ ਪੂਰਾ ਰੋਹਬ ਵਾਲਾ ਇੱਕ, ਇਹ ਹਜੇ ਤਾਂ ਮਤਲਬ ਸਟਾਰਟਿੰਗ ਆ, ਤੁਸੀਂ ਦੇਖਿਓ ਅੱਗੇ ਅੱਗੇ ਵੀ ਪੂਰਾ ਖੜਕੇ ਦੜਕੇ ਵਾਲਾ ਕੰਮ ਆ। ਤੇ ਸ਼ਾਇਦ ਕਿਤੇ ਨਾ ਕਿਤੇ ਮੇਰੇ ਮੈਂ ਜਿੰਨੇ ਵੀ ਗਾਣੇ ਕੀਤੇ, ਮਤਲਬ ਮੇਰੀ ਲੁੱਕ ਉੱਦਾਂ ਦੀ ਬਣੀ ਹੋਈ ਆ, ਇਮੇਜ ਲੋਕਾਂ ਦੇ ਦਿਮਾਗ 'ਚ, ਤੇ ਸ਼ਾਇਦ ਉਹਦੇ 'ਚ ਮੈਂ ਫਿੱਟ ਆਇਆ ਤੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਦਾਰੋ ਦੇ ਜ਼ਰੀਏ।
ਤੁਹਾਨੂੰ ਲੱਗਦਾ ਕਿ ਜਿਹੜੀ ਆ ਡੈਬਿਊ ਹੁੰਦਾ ਬੜਾ ਖਾਸ ਹੁੰਦਾ, ਕਿਉਂਕਿ ਜਿਸ ਤਰੀਕੇ ਦੀ ਤੁਸੀਂ ਪਰਸੈਪਸ਼ਨ ਲੈ ਕੇ ਆਉਂਦੇ ਹੋ, ਅਗਰ ਉੱਦਾਂ ਹੀ ਲੋਕਾਂ ਦੇ ਮਾਈਂਡ ਦੇ ਵਿੱਚ ਬਣ ਗਈ ਜਾਂ ਲੋਕ ਉਸ ਤਰੀਕੇ ਨਾਲ ਤੁਹਾਨੂੰ ਜੱਜ ਕਰਨ ਲੱਗ ਪਵੇ, ਤਾਂ ਫਿਰ ਤੁਹਾਨੂੰ ਉਹੀ ਕੰਟੀਨਿਊ ਕਰਨਾ ਪੈਂਦਾ ਅੱਗੇ, ਹਨਾ? ਕਿਉਂਕਿ ਲੋਕ ਐਕਸਪੈਕਟ ਕਰਦੇ ਕਿ ਸਾਨੂੰ ਸੇਮ ਕਿਰਦਾਰ ਜਾਂ ਉਹਦਾ ਥਰੋ ਕੀ ਹੈ ਕਰੈਕਟਰ ਦਾ, ਉੱਦਾਂ ਦਾ ਹੀ ਨਜ਼ਰ ਆਵੇ ਸਾਨੂੰ।
ਹਾਂ ਬਿਲਕੁਲ, ਸਿਕੰਦਰ ਸੰਧੂ ਨੂੰ ਬਹੁਤ ਪਿਆਰ ਕਰ ਰਹੇ ਨੇ ਤੇ ਮਤਲਬ ਕਿ ਹੁਣ ਅੱਗੇ ਤੋਂ ਵਧੀਆ ਹੀ ਆਪਾਂ ਆਪਣੇ ਆਪ ਨੂੰ ਨਿਖਾਰਨਾ, ਬਸ ਮੇਰੇ ਹਿਸਾਬ ਨਾਲ ਹੁਣ ਚੱਲ ਜੂ ਕੰਮ ਆਪਣਾ।
ਗਿੱਲ ਸਾਹਿਬ ਤੁਹਾਡੀ ਸੋਸ਼ਲ ਮੀਡੀਆ 'ਤੇ ਬਹੁਤ ਤਾਰੀਫ ਕਰਦੇ ਆ।
ਦੇਖੋ ਅਸੀਂ ਤਾਂ ਉਹਨਾਂ ਦੇ ਬੱਚਿਆਂ ਵਰਗੇ ਹਾਂ ਜੀ, ਉਹਨਾਂ ਨੇ ਮੈਨੂੰ ਬਹੁਤ ਵੱਡਾ ਇਹ ਚਾਂਸ ਦਿੱਤਾ, ਕਿਉਂਕਿ ਸਾਰੀ ਜਿੰਨੀ ਵੀ ਸਟਾਰ ਕਾਸਟ ਆ ਸਾਰੇ ਮੇਰੇ ਤੋਂ ਸੀਨੀਅਰ ਨੇ, ਥੀਏਟਰ ਵਾਲੇ ਵੀ ਨੇ ਜ਼ਿਆਦਾਤਰ, ਤੇ ਮੇਰਾ ਫਸਟ ਟਾਈਮ ਸੀਗਾ ਪਰ ਵਧੀਆ ਨਿਕਲ ਗਿਆ ਕੰਮ, ਸੋਹਣਾ ਨਿਕਲਿਆ।
ਤੁਸੀਂ ਵੈਸੇ ਮੇਜਰਲੀ punjabi cinema ਦੀ ਗੱਲ ਕਰਾਂ ਤਾਂ ਕਿਹੜੇ ਕਿਹੜੇ ਲੋਕ ਨੇ ਜਿਹਨਾਂ ਨੂੰ ਤੁਸੀਂ ਪਸੰਦ ਕਰਦੇ ਹੋ? ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਸ਼ਾਇਦ ਗੁੱਗੂ ਗਿੱਲ ਦਾ ਨਾਮ ਲੈਣ ਵਾਲੇ ਹੋ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਉਹ ਉਸਤਾਦ ਬਾਬਾ ਜੀ ਬੰਦੇ ਨੇ, ਉਹ ਤਾਂ ਆਪਾਂ ਬੱਚੇ ਆ ਉਹਨਾਂ ਦੇ, ਤੇ ਸਾਰੇ ਹੀ ਵਧੀਆ ਨੇ। ਦੇਖੋ ਜਿਹਨਾਂ ਕੰਮ ਵਧੀਆ ਕਰਦਾ ਸਾਰਿਆਂ ਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ ਜੀ।
Thank you so much, wishing very good luck Bhai sir.
Thank you so much, ਸਤਿ ਸ਼੍ਰੀ ਅਕਾਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।